ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਰਾਧਾਂ ਦੀ ਚੌਥ ਤੇ ਅਸੀਂ ਖਲੋਤੇ ਹਾਂ ਪਿੰਡ ਫੱਤੇਵਾਲੀ ਦੇ ਲੰਗਰ ਤੇ, ਜਿੱਥੇ ਕਿ ਸੇਵਾਦਾਰ ਬੜੇ ਸ਼ਰਧਾ ਭਾਵਨਾ ਨਾਲ ਹਰ ਸਾਲ ਜਿਹੜਾ ਲੰਗਰ ਲਾਉਂਦੇ ਆ। ਤੇ ਸਾਡੇ ਕੋਲ ਸਾਹਮਣੇ ਮੌਜੂਦ ਨੇ ਸਾਰੇ ਸੇਵਾਦਾਰ, ਤੁਸੀਂ ਵੇਖ ਸਕਦੇ ਜੇ ਸਾਰੇ ਸੇਵਾਦਾਰ ਜਿਹੜੇ ਆ ਮੌਜੂਦ ਆ, ਜਿਹੜੇ ਲੰਗਰਾਂ ਵਿੱਚ ਸੇਵਾ ਕਰਦੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਲੰਗਰਾਂ ਵਿੱਚ। ਤੇ ਆਓ ਆਪਾਂ ਇਹਨਾਂ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਤੁਹਾਡਾ?
ਗਗਨਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜਿਹੜਾ ਵਾ ਕਿੰਨੇ ਦਿਨ ਫਿਰ ਲੰਗਰ ਚੱਲਦਾ ਆਪਣਾ?
ਇਹ ਤਿੰਨ ਦਿਨ ਵਾਹਿਗੁਰੂ ਜੀ ਆਪਣੇ ਪਿੰਡ ਦਾ ਲੰਗਰ ਚੱਲਦਾ ਹੈ।
ਤੇ ਵੈਸੇ ਇਸ ਤਰ੍ਹਾਂ ਲੱਗਦਾ ਬਾਹਰੋਂ ਵੀ ਪਿੰਡ ਤੁਹਾਡਾ ਛੋਟਾ ਜਿਹਾ, ਪਰ ਜਦੋਂ ਅਸੀਂ ਆਮ ਸੜਕ ਤੇ ਲੰਘਦੇ ਵੇਖਦੇ ਹਾਂ, ਲੰਗਰ ਦਾ ਜਿਹੜਾ ਪ੍ਰਬੰਧ ਆ ਬੜਾ ਇਉਂ ਲੱਗਦਾ ਬੜੇ ਕਿਸੇ ਵੱਡੇ ਪਿੰਡ ਲਾਇਆ ਹੁੰਦਾ ਵਾ। ਤੇ ਕਿਸ ਤਰ੍ਹਾਂ ਫਿਰ ਕਾਫੀ ਸਹਿਯੋਗ ਮਿਲਦਾ ਸੰਗਤਾਂ ਦਾ?
ਇਹ ਸਾਰੇ ਐਨ ਆਰ ਆਈ ਵੀਰ ਭਰਾ ਤੇ ਪਿੰਡ ਦੀ ਸਮੂਹ ਸਾਧ ਸੰਗਤ ਵੱਲੋਂ ਸਾਰਾ ਸਹਿਯੋਗ, ਬਹੁਤ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਵਰਤ ਰਹੀ ਹੈ ਇਸ ਨਗਰ ਦੇ ਉੱਤੇ। ਕਾਫੀ ਲੰਮੇ ਸਮੇਂ ਤੋਂ ਇਦਾਂ ਹੀ ਲੰਗਰ ਚੱਲਦਾ ਆ ਰਿਹਾ ਹੈ, ਬਹੁਤ ਵਧੀਆ ਲੰਗਰ ਚੱਲਦਾ ਆ ਰਿਹਾ ਸਾਰੇ।
ਤੇ ਇਸ ਸਾਲ ਜਿਸ ਤਰ੍ਹਾਂ ਹੜ੍ਹ ਪੀੜਤ ਜਿਹੜੇ ਆ ਆਮ ਜਿਹੜੇ ਆਪਾਂ ਸਾਰੇ ਪਿੰਡਾਂ ਨੇ ਰਲ ਮਿਲ ਕੇ ਉੱਧਰ ਜਿਹੜੇ ਮਦਦ ਕੀਤੀ ਹੈ, ਤੁਹਾਡੇ ਪਿੰਡ ਵੱਲੋਂ ਵੀ ਇਹਦਾ ਕੋਈ ਯੋਗਦਾਨ ਪਾਇਆ ਗਿਆ?
ਹਾਂਜੀ, ਸਾਡੇ ਪਿੰਡ ਵੱਲੋਂ ਇਦਾਂ ਜੀ, ਪਹਿਲਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ ਜਿੱਦਾਂ ਆਪਾਂ ਵੇਖੀਆਂ ਟਰਾਲੀਆਂ ਬਠਿੰਡੇ ਵੱਲੋਂ, ਸੰਗਰੂਰ ਵੱਲੋਂ ਆ ਰਹੀਆਂ ਸੀ, ਸਾਡੇ ਪਿੰਡ ਦੀ ਸਾਰੀ ਸੰਗਤ ਨੇ ਰਲ ਮਿਲ ਕੇ ਚਾਹ ਦਾ ਤੇ ਰਸਾਂ ਬਿਸਕੁਟਾਂ ਦਾ ਲੰਗਰ ਇੱਥੇ ਸਾਰੇ ਸੇਵਾਦਾਰ ਵੀਰ ਭਰਾਵਾਂ ਨੇ ਇਕੱਠੇ ਹੋ ਕੇ ਤਕਰੀਬਨ ਸੱਤ ਅੱਠ ਦਿਨ ਚੱਲਿਆ ਉਹੀ ਲੰਗਰ। ਤੇ ਸੰਗਤਾਂ ਆਪ ਆਣ ਕੇ ਖੜਦੀਆਂ ਸੀ। ਬਾਰਿਸ਼ ਦਾ ਸਮਾਂ ਸੀਗਾ, ਸਾਰਿਆਂ ਨੂੰ ਸੀਗਾ ਵੀ ਚਲੋ ਜਾਂਦਿਆਂ ਨੂੰ ਕੋਈ ਜਲ ਪਾਣੀ ਚਾਹ ਦਾ ਪ੍ਰਬੰਧ ਹੋ ਜੇ ਅੱਗੇ। ਉਹ ਸਾਰੇ ਨਗਰ ਨੇ ਕੀਤਾ ਰਲ ਮਿਲ ਕੇ। ਉਸ ਤੋਂ ਉਪਰੰਤ ਹੁਣ ਚੌਥ ਦਾ ਲੰਗਰ ਆਪ ਜੀ ਦੇ ਸਾਹਮਣੇ ਚੱਲ ਰਿਹਾ ਆ। ਫਿਰ ਜਿਹੜੀ ਅੱਗੇ ਦੀ ਸੇਵਾ ਆ, ਉਹ ਜਿਵੇਂ ਜਿਵੇਂ ਪਾਣੀ ਲੱਥੇਗਾ, ਸਾਡੇ ਪਿੰਡ ਦੀ ਸਲਾਹ ਆ ਵੀ ਕੋਈ ਡੀਜ਼ਲ ਇਕੱਠਾ ਕਰਕੇ ਟਰੈਕਟਰ ਪਿੰਡ ਦੇ ਹੈਗੇ ਆ, ਆਪਾਂ ਜਾ ਕੇ ਸਾਰਿਆਂ ਦੇ ਨਾਲ ਸਹਿਯੋਗ ਦੇ ਉੱਤੇ ਜ਼ਮੀਨਾਂ ਪੱਧਰੀਆਂ ਕਰਕੇ ਦੇ ਕੇ ਕੋਈ ਕਣਕ ਦੀ ਬਿਜਾਈ ਤੱਕ ਜਿੰਨੀ ਮਦਦ ਹੋਏਗੀ ਸਾਡੇ ਪਿੰਡ ਦੀ ਸਲਾਹ ਵੀ ਆਪਾਂ ਉਹ ਵੀ ਜ਼ਰੂਰ ਕਰਾਂਗੇ ਨਗਰ ਦਾ।
ਤੇ ਇਹ ਲੰਗਰ ਤੇ ਵੇਖੋ, ਲੰਗਰ ਤੇ ਵੈਸੇ ਗੁਰੂ ਕਾ ਲੰਗਰ ਹੀ ਹੁੰਦਾ, ਤੇ ਲੰਗਰ ਵਿੱਚ ਕਿਹੜੇ ਕਿਹੜੇ ਪਦਾਰਥ ਅੱਜ ਚੱਲਦੇ ਆ?
ਲੰਗਰ ਅੱਜ ਤੇ ਸਾਡੇ ਵੇਖੋ ਜੀ ਮਲਾਈ ਕੋਫਤਾ ਆ, ਮਿਕਸ ਵੈਜ ਦੀ ਸਬਜ਼ੀ ਆ, ਪਾਸਤਾ ਬਣਿਆ ਆ ਤੇ ਦੋਵੇਂ ਦਾਲਾਂ ਨੇ, ਮਾਵਾਂ ਛੋਲਿਆਂ ਦੀ ਦਾਲ ਵੀ ਆ ਤੇ ਕੱਦੀ ਚਣਿਆਂ ਦੀ ਦਾਲ ਵੀ ਚੱਲੀ ਜਾਂਦੀ ਆ, ਖੀਰ ਨਾਲ ਚੱਲਦੀ ਪਈ ਆ। ਤੇ ਅਪਾਰ ਕਿਰਪਾ ਗੁਰੂ ਰਾਮਦਾਸ ਸਾਹਿਬ ਜੀ ਦਾ, ਬਾਬਾ ਬੁੱਢਾ ਸਾਹਿਬ ਜੀ ਦਾ ਦਰਸ ਆ। ਬਹੁਤ ਸੋਹਣੇ ਪਹਿਰੇ ਚੱਲ ਰਹੇ ਨੇ, ਜਲੇਬ ਨਾਲ ਚੱਲਦੇ ਪਏ ਆ।
ਆਮ ਪਿੰਡਾਂ ਵਿੱਚ ਐਰਕਾਂ ਜਿਸ ਤਰ੍ਹਾਂ ਹੜ੍ਹ ਪੀੜਤਾਂ ਦੀ ਮਦਦ ਸਾਰੇ ਸੇਵਾਦਾਰ ਇੱਥੇ ਆ ਵੇਖੋ ਬੈਠੇ ਆ, ਜਿਨ੍ਹਾਂ ਦੀ ਨਿਗਰਾਨੀ ਸਾਰੀ ਜਿਹੜੀ ਆ ਉਹ ਸੇਵਾ ਚੱਲ ਰਹੀ ਆ। ਹੋਰ ਵੀ ਨੌਜਵਾਨ ਜਿਹੜੇ ਆ ਲੰਗਰਾਂ ਵਿੱਚ ਸੇਵਾ ਜਿਹੜੀ ਆ ਕਰ ਰਹੇ ਆ। ਜਿਹੜੀਆਂ ਗੱਡੀਆਂ ਵਾ, ਜਿਹੜੀਆਂ ਗੱਡੀਆਂ ਇਹ ਆ ਰਹੀਆਂ, ਇਹ ਗੱਡੀਆਂ ਵੇਖੋ ਜਿਹੜੇ ਹੜ੍ਹਾਂ ਵਾਸਤੇ ਆ, ਤੇ ਉਹਨਾਂ ਦੀ ਜਿਹੜੀ ਆ ਮਦਦ ਵਾਸਤੇ ਆ ਰਹੀਆਂ ਵਾ, ਜਿਹੜੀਆਂ ਗੱਡੀਆਂ ਲੈ ਕੇ ਆ ਰਹੀਆਂ ਵਾ, ਲੋਕਾਂ ਵਾਸਤੇ ਆ ਰਹੀਆਂ। ਤੇ ਜਿਹੜੀ ਆ ਆ ਜਿਹੜੀ ਆ ਆ ਰਹੀ ਆ ਬਾਬਾ ਬੁੱਢਾ ਸਾਹਿਬ ਤੇ ਅੱਜ ਜਿਹੜਾ ਵਾ ਆਹ ਦੇਖ ਸਕਦੇ ਹੋ ਤੁਸੀਂ, ਰਾਹਤ ਸਮੱਗਰੀ ਜਿਹੜੀ ਆ ਇਹ ਹੜ੍ਹਾਂ ਵਾਸਤੇ ਸਾਰੀਆਂ ਗੱਡੀਆਂ ਲੱਗ ਜਿਹੜੀਆਂ ਜਾ ਰਹੀਆਂ, ਜਿਹਦੇ ਵਿੱਚ ਕੱਪੜੇ, ਕੰਬਲ ਵਗੈਰਾ ਵਗੈਰਾ ਆਹ ਸਭ ਗੱਡੀਆਂ ਦੇ ਵਾ ਇਹ ਸਾਰੀਆਂ ਜਾ ਰਹੀਆਂ। ਸੋ ਸਾਡੇ ਕੋਲ ਹੋਰ ਵੀ ਸੇਵਾਦਾਰ ਇੱਥੇ ਜਿਹੜੇ ਮੌਜੂਦ ਨੇ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਜਿਹੜੀਆਂ ਸੰਗਤਾਂ ਆ ਰਹੀਆਂ ਜਾਂ ਬਾਬਾ ਬੁੱਢਾ ਸਾਹਿਬ ਜੀ ਬਾਰੇ?
ਮੈਂ ਨਾ ਬੜਾ ਵਧੀਆ ਚੱਲ ਬੜਾ ਵਧੀਆ ਚੱਲਣ ਡਿਆ ਪ੍ਰੋਗਰਾਮ। ਤੇ ਐਤਕੀ ਆਂਦੀ ਸੀ ਵਿੱਚੋਂ ਕਈ ਬੰਦੇ ਆਂਦੇ ਸੀ ਵੀ ਦੂਜਾ ਲੰਗਰ ਨਹੀਂ ਐਤਕੀ ਚੱਲਣਾ, ਉਹੋ ਜਿਹਾ ਵੀ ਹੜ੍ਹ ਹੁੜ ਆਏ ਆ। ਇਹਨਾਂ ਸੰਗਤਾਂ ਨੇ ਬਹੁਤ ਜ਼ਿਆਦਾ ਹੱਲਾ ਮਾਰਿਆ ਵਾ ਤੇ ਲੰਗਰ ਲਾਏ ਆ। ਮਹਾਰਾਜ ਚੜ੍ਹਦੀ ਕਲਾ ਕਰਨ ਸੱਚੇ ਪਾਤਸ਼ਾਹ ਬਾਬਾ ਬੁੱਢਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆ ਦੇ ਇੱਧਰ ਤਾਲੀ ਫੜਾਓ ਓਏ। ਆ ਬਾਬਾ ਇੱਧਰ ਫੜਾਇਓ ਤਾਲੀ ਇੱਕ।
ਉਹ ਭੈਣ ਦੋ ਘੰਟੇ ਹੋ ਗਏ ਤੇਰੇ ਕੋਲ। ਬਣਾਓ ਬਣਾਓ।